ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਵਲੌਗ ਚੈਨਲ ਤੇ। ਯਾਨੀ ਮੈਂ ਜਾ ਰਹੀ ਸੀ ਤੇ ਬਾਜ਼ਾਰ ਹਨਾ, ਜਿਹੜੇ ਵਲੌਗ ਆ ਮੈਂ ਬਾਜ਼ਾਰ ਤੋਂ ਹੀ ਸ਼ੁਰੂ ਕੀਤਾ ਗਾ। ਤੇ ਮੈਂ ਬਸ ਆਪਦੇ ਸ਼ੋਪ ਦੇ ਰਿਲੇਟਡ ਹਨਾ, ਕੁਛ ਆਪਦੇ ਯਾਨੀ ਕਿ ਦੁਕਾਨ ਦੇ ਰਿਲੇਟਡ ਹੀ ਜਿਹੜਾ ਸਮਾਨ ਆ ਉਹ ਮੈਂ ਲੈ ਕੇ ਆਉਣਾ ਸੀਗਾ ਹਨਾ। ਬਸ ਇੱਥੇ ਅਸੀਂ ਪਹੁੰਚ ਚੁੱਕੇ ਸੀ। ਸਮਾਨ ਆਪਦਾ ਸਾਰਾ ਮੈਂ ਪੈਕ ਆਪਦਾ ਕਰਵਾ ਲਿਆ ਸੀ, ਜਿੰਨਾ ਕੋਸਮੈਟਿਕ ਦੀ ਸਮਾਨ ਸੀਗਾ ਜਿਹੜਾ, ਹੋਰ ਤਾਂ ਕਿਤੇ ਨਹੀਂ ਸੀਗਾ ਬਾਜ਼ਾਰ 'ਚ ਕੰਮ, ਬਸ ਇੱਥੇ ਸੀਗਾ। ਜਾਂ ਬਸ ਜਾਵਾਂਗੇ ਸਬਜ਼ੀ ਮੰਡੀ, ਫੇਸ਼ੀਅਲ ਕਿਟਾਂ ਵਗੈਰਾ, ਬਲੀਚ, ਕੁਛ ਇੱਦਾਂ ਦੇ। ਅੱਗੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ ਵੀ ਮੈਂ ਕੀ ਕੁਛ ਲਿਆ ਵਾ ਹਨਾ। ਬਣੇ ਰਹੋ ਆਪਣੇ ਬਲੌਗ ਤੇ ਵੀ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਅੱਗੇ ਵੀ ਆਪਣੇ ਫਰੈਂਡ ਸਰਕਲ 'ਚ ਵੀਡੀਓ ਨੂੰ ਸ਼ੇਅਰ ਕਰਿਓ ਹਨਾ, ਤਾਂ ਕਿ ਆਪਣੇ ਜਿਹੜੇ ਸਬਸਕ੍ਰਾਈਬਰ ਆ ਵੱਧ ਤੋਂ ਵੱਧ ਯਾਨੀ ਕਿ ਵੱਧ ਸਕਣ ਹਨਾ। ਬਸ ਇੱਥੇ ਪਹੁੰਚ ਚੁੱਕੇ ਸੀਗੇ ਸਬਜ਼ੀ ਮੰਡੀ 'ਚ, ਬਸ ਮਟਰ ਵਗੈਰਾ ਲਏ, ਮੇਥੇ ਵਗੈਰਾ ਹਨਾ, ਕੁਛ ਇੱਦਾਂ ਦਾ ਹੀ। ਤੇ ਨਾਲ ਹੀ ਬੱਚਿਆਂ ਦੇ ਲਈ ਲਿਆ ਸੀ ਇੱਥੇ ਖਾਣ ਨੂੰ ਹਨਾ। ਨੂਰ ਦਾ ਆਪਣੀ ਦਾ ਆ ਗਿਆ ਸੀ ਫੋਨ, ਕਹਿੰਦੀ ਮੰਮਾ ਖਾਣ ਨੂੰ ਕੁਛ ਲੈ ਕੇ ਆਇਓ ਹਨਾ। ਕੁਲਚੇ ਵਗੈਰਾ ਹੀ ਖਾਂਦੀ ਹੁੰਦੀ ਹੈ ਜ਼ਿਆਦਾ ਜ਼ਿਆਦਾ, ਗੋਲ ਗੱਪੇ ਵਗੈਰਾ। ਵੈਸੇ ਤਾਂ ਅਸੀਂ ਘਰੇ ਬਣਾ ਲੈਂਦੇ ਹੁੰਦੇ ਹਾਂ, ਬਸ ਇੱਥੇ ਨਹੀਂ ਸੀਗਾ ਜਾਂ ਬਣਾਉਣ ਦਾ ਘਰੇ ਨਹੀਂ ਸੀ ਹੋ ਸਕਿਆ, ਤਾਂ ਕਿ ਅਸੀਂ ਬਣੇ ਹੋਏ ਹੀ ਲੈ ਗਏ ਸੀਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ। ਟਾਈਮ ਕਿੰਨਾ ਹੋ ਗਿਆ? ਟਾਈਮ 8, 8:15 ਦਾ ਟਾਈਮ ਹੋ ਗਿਆ। ਆਪਾਂ ਹਾਲੇ ਹੁਣ ਆਏ ਆਂਗੇ। ਤੇ ਆ ਮੈਂ ਲੈ ਕੇ ਆਈ ਹਾਂ ਕੁਛ ਸਮਾਨ, ਰੀਲਾ ਰੱਖਤਾ ਮੇਥੇ ਤੇ ਮਟਰ, ਸਬਜ਼ੀ, ਬਸ ਇੱਕ ਅੱਧੀ ਇਹੀ ਕੁਛ ਲਿਆ। ਤੇ ਬੱਚੇ ਆਪਦਾ ਲੱਗੇ ਨੇ ਖਾਣ, ਕੁਲਚੇ ਲੈ ਕੇ ਆਏ ਸੀ ਇਹਨਾਂ ਦੇ ਲਈ ਆਉਂਦੇ ਹੋਏ, ਉਹ ਲੱਗੇ ਨੇ ਖਾਣ। ਨੂਰ ਆਪਣੀ ਸੋ ਗਈ, ਰੋਟੀ ਖਾ ਲਈ ਸੀ ਉੱਧਰੋਂ ਦੀ ਤੋਂ, ਤੇ ਇਹ ਸੋ ਗਏ ਨੇ। ਮੈਂ ਘਰੇ ਛੱਡ ਗਈ ਸੀ, ਮੈਂ ਕਿਹਾ ਬੱਚੇ ਨਾਲ ਬਾਜ਼ਾਰ ਔਖਾ ਹੋ ਜਾਂਦਾ ਨਾ ਥੋੜ੍ਹਾ ਜਿਹਾ, ਪਰ ਰਹਿ ਜਾਂਦੀ ਹੈ ਘਰੇ। ਹਾਂਜੀ, ਆਪਾਂ ਵੀ ਕੁਲਚੇ ਖਾ ਲਈਏ, ਫਿਰ ਮੈਂ ਤੁਹਾਨੂੰ ਦਿਖਾਊਂਗੀ ਸਮਾਨ ਵੀ ਆਪਾਂ ਕੀ ਕੁਛ ਲੈ ਕੇ ਆਏ ਆ।
हमारा बेबी होने वाला है।
ਲਓ ਜੀ।
डैडी को सब कुछ चेक करना होता है। हमारा एक बच्चा खुशी से बेहोश होने का समय हो गया है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਬਾਜ਼ਾਰ ਜਾ ਆਏ ਆਂਗੇ, ਰੋਟੀ ਪਾਣੀ ਆਪਦਾ ਖਾ ਲਿਆ, ਕਿਚਨ ਦਾ ਕੰਮ ਸਾਰਾ ਸਮੇਟ ਕੇ ਹੁਣ ਮੈਂ ਲੱਗੀ ਸੀ ਸਮਾਨ ਕੱਢਣ ਜਿਹੜਾ ਅਸੀਂ ਲੈ ਕੇ ਆਏ ਹਾਂ। ਮੈਂ ਕਿਹਾ ਚਲੋ ਇੱਕ ਵਾਰੀ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲਈਏ ਵੀ ਕੀ ਕੁਛ ਲੈ ਕੇ ਆਏ ਆਪਾਂ ਬਾਜ਼ਾਰ ਤੋਂ। ਇਹ ਲੈ ਕੇ ਆਈ ਹਾਂ ਮੈਂ ਦੋ ਫੇਸ਼ੀਅਲ ਗਾਊਨ ਲੋਰੀਅਲ ਦੇ। ਇਹ ਲੈ ਕੇ ਆਈ ਹਾਂ ਮੈਂ ਦੋ ਹਨਾ ਆਪਣੇ ਨਿਊ ਸਲੂਨ ਦੇ ਲਈ। ਇੱਕ ਮੈਂ ਲੈ ਕੇ ਆਈ ਹਾਂ ਮੈਨੀਕਿਉਰ ਪੈਡੀਕਿਉਰ ਟੂਲ ਕਿੱਟ, ਇਹ ਵੀ ਨਹੀਂ ਹੈਗੀ ਸੀ ਮੇਰੇ ਕੋਲ। ਇੱਦਾਂ ਦੀ ਜਿਹੜੀ ਇਹਦੀ ਪੈਕਿੰਗ ਆ ਗਈ, ਬਾਕੀ ਯੂਜ਼ ਕਰਕੇ ਪਤਾ ਲੱਗੂ ਵੀ। ਇਹ ਹੈਗੀ ਮੈਨੀਕਿਉਰ ਪੈਡੀਕਿਉਰ ਕਿੱਟ, ਇੱਦਾਂ ਦੀ ਹੈਗੀ ਇਹ। ਇਹਦੀ ਪੈਕਿੰਗ ਆ ਜਿਹੜੀ ਇੱਦਾਂ ਦੀ ਪਰਸ ਟਾਈਪ ਬਣੀ ਹੋਈ ਹੈਗੀ।
ਇਹ ਵਾਲੀਆਂ ਲੈ ਕੇ ਆਏ ਹਾਂ ਬਿੰਦੀਆਂ। ਇਹ ਵੀ ਸਾਰੀਆਂ ਸੇਲ ਦੇ ਲਈ ਲੈ ਕੇ ਆਈ ਹਾਂ ਮੈਂ ਕੁਛ, ਵੀ ਚਲੋ ਕੁਛ ਆਪਣੇ ਜਿਵੇਂ ਤਿਆਰ ਵਗੈਰਾ ਕਰਦੇ ਆ, ਕੁਛ ਉਹਦੇ ਕੰਮ ਆ ਜਾਣਗੀਆਂ। ਇਹ ਲੈ ਕੇ ਆਏ ਪੂਰਾ ਇੱਕ ਹੈਂਗਰ। ਇਹ ਲੈ ਕੇ ਆਏ ਹਾਂ ਬਲੀਚ। ਇਹ ਵਾਲੀ ਹੈਗੀ ਆ ਮਸਾਜ ਕਰੀਮ, ਬਾਇਓ ਫਰੈਸ਼ ਦੀ ਆ। ਇਹ ਹੈਗੀ ਆ ਡੀ ਟੈਨ ਵਾਸਤੇ ਹੈਗੀ ਬਲੀਚ ਆ ਜਿਹੜੀ ਆਪਣੀ। ਇਹ ਹੈਗੇ ਵੈਪਸ, ਫੇਸ ਵਗੈਰਾ ਸਾਫ਼ ਕਰਨ ਦੇ ਲਈ। ਤੇ ਇਹ ਹੈਗਾ ਕਲੀਜ਼ਿੰਗ ਮਿਲਕ, ਇਹ B1 ਦਾ ਗਾ, ਪਪਾਇਆ। ਬਾਕੀ ਇਹ ਲੈ ਕੇ ਆਏ ਆ ਦੋ ਫੇਸ਼ੀਅਲ ਕਿਟਾਂ, ਦੋ ਇਹ ਨੇਗੀਆਂ, ਵੱਡੀ ਪੈਕਿੰਗ ਆ ਗਈ ਤੇ ਇੱਕ ਹੈਗੀ ਆ ਛੋਟੀ ਆਹ ਵਾਲੀ। ਇਹ ਤਾਂ ਦੇਖਦੇ ਇਹਨੂੰ ਯੂਜ਼ ਕਰਕੇ, ਇਹਨੂੰ ਪਹਿਲਾਂ ਨਹੀਂ ਯੂਜ਼ ਕੀਤਾ, ਬਾਕੀ ਇਹ ਵਰਤ ਕੇ ਦੇਖਦੇ ਆ ਵੀ ਇਹਦਾ ਰਿਜ਼ਲਟ ਕਿਵੇਂ ਹੈਗਾ। ਤਿੰਨ ਇਹ ਹੋ ਗਿਆ, ਫੇਸ਼ੀਅਲ ਕਿਟਾਂ ਹੋ ਗਈਆਂ। ਤੇ ਕੁਛ ਇਹ ਮੇਰੇ ਕੋਲ ਹੈਗੀ ਸੀ ਵੈਕਸ, ਇੱਕ ਡੱਬਾ ਮੈਂ ਐਕਸਟਰਾ ਲਿਆ ਕੇ ਰੱਖ ਲਿਆ। ਤੇ ਨਾਲ ਹੀ ਇਹ ਵਾਲੀਆਂ ਸਟੈਪਾਂ, ਇਹ ਵੀ ਸਾਰਾ ਮੈਨੀਕਿਉਰ ਪੈਡੀਕਿਉਰ ਦੇ ਵਿੱਚ ਹੀ ਹੈਗਾ। ਉਹਦੇ ਜਿਹੜੇ ਟੂਲ ਹੁੰਦੇ ਨੇਗੇ, ਬਰੱਸ਼ ਵਗੈਰਾ, ਬਫਰ ਵਗੈਰਾ। ਇਹ ਲੈ ਕੇ ਆਏਂਗੇ ਥਰੈਡ, ਪੂਰਾ ਬਾਕਸ ਲੈ ਕੇ ਆਏਂਗੇ ਇਹ। ਇਹ ਹੈਗੀਆਂ ਨੇ ਸੂਈਆਂ ਜੂੜੇ ਵਾਲੀਆਂ, ਕੁਛ ਇਹ ਮੇਰੇ ਕੋਲ ਪਈਆਂ ਨੇਗੀਆਂ, ਬਸ ਇੱਕ ਦੋ ਦੋ ਡੱਬੀਆਂ ਰਹਿ ਗਈਆਂ ਉਹਨਾਂ ਦੇ ਵਿੱਚ। ਇਹ ਪੂਰੀ ਪੈਕਿੰਗ ਆਪਾਂ ਨੇ ਲਿਆਂਦੀ ਆ। ਤੇ ਇਹ ਹੈਗਾ ਮਸਕਾਰਾ, ਇਹ ਬਲੈਕ ਕਲਰ ਦਾ ਆ, ਬਲੈਕ ਕਲਰ ਦਾ ਵਾ ਮਸਕਾਰਾ। ਤੇ ਇਹ ਹੈਗਾ ਟਰਾਂਸਪੇਰੈਂਟ, ਇਹ ਟਰਾਂਸਪੇਰੈਂਟ ਆ, ਬਸ ਇਹ ਇਕੱਲਾ ਜੈਲ ਟਾਈਪ ਹੁੰਦਾ ਗਾ ਇਹ। ਇਹ ਵਾਲੇ ਲੈ ਕੇ ਆਈ ਮੈਂ ਦੋ ਕੰਸੀਲਰ, ਦੋ ਵੈਸੇ ਮੇਰੇ ਕੋਲੇ ਹੈਗੇ ਵੀ ਨੇਗੇ, ਵੈਸੇ ਕਿ ਮੈਂ ਟਿਊਨ ਦਾ ਫਰਕ ਲੈ ਕੇ ਆਈ ਹਾਂ, ਵੀ ਅਲੱਗ ਅਲੱਗ ਟੋਨ ਆ ਜਿਹੜੀ ਉਹ ਲੈ ਕੇ ਆਈ ਹਾਂ, ਕਲਰ ਯਾਨੀ ਕਿ ਫੇਸ ਦੇ ਕਲਰ ਅਕੋਰਡਿੰਗ। ਇਹ ਲੈ ਕੇ ਆਈ ਮੈਂ ਦੋ ਹੈਡ ਸਟੈਪ, ਜਿਵੇਂ ਫੇਸ਼ੀਅਲ ਵਗੈਰਾ ਕਰਦੇ ਆਂਗੇ ਤੇ ਉਹਦੇ ਲਈ ਲੈ ਕੇ ਆਈ ਮੈਂ ਇਹ ਦੋ ਸਟੈਪਾਂ। ਇਹ ਵਾਲੇ ਲੈ ਕੇ ਆਏ ਆਪਾਂ ਫਲਾਵਰ ਜੂੜੇ ਦੇ ਲਈ, ਜੂੜੇ ਵਾਲੇ ਫਲਾਵਰ। ਇਹ ਹੈਗੇ ਰੈੱਡ ਕਲਰ ਦੇ ਤੇ ਇਹ ਹੈਗੇ ਆਗੇ ਗੋਲਡ ਕਲਰ ਦੇ। ਇੱਦਾਂ ਇਹਦੇ ਵਿੱਚ ਜਿਹੜੀਆਂ ਇਹਦੀਆਂ ਪੱਤੀਆਂ ਜਿਹੀਆਂ ਨੇਗੀਆਂ ਵਿੱਚ ਬਣੀਆਂ ਹੋਈਆਂ।
ਇੱਕ ਇਹ ਲੈ ਕੇ ਆਏ ਆਂਗੇ ਆਪਾਂ ਸੀਜ਼ਰ। ਇਹ ਹੈਗੀਆਂ ਨੇ ਈਅਰਬਡਸ। ਇੱਕ ਇਹ ਲੈ ਕੇ ਆਏਗੇ ਕੋਕੋਨਟ ਆਇਲ। ਇਹ ਲੈ ਕੇ ਆਈ ਮੈਂ ਦੋ ਪੱਤੇ ਬਲੈਕ ਕਲਰ ਦੇ ਬਿੰਦੀਆਂ ਦੇ। ਬਾਕੀ ਜਿਵੇਂ ਆਪਾਂ ਤਿਆਰ ਵਗੈਰਾ ਕਰਦੇ, ਅੱਜ ਕੱਲ੍ਹ ਟਰੈਂਡ ਹੀ ਆ, ਬਲੈਕ ਕਲਰ ਦੀ ਬਿੰਦੀ ਲਾਉਂਦੇ ਆ ਹਰੇਕ ਸੂਟ ਨਾਲ। ਤੇ ਇਹ ਲੈ ਕੇ ਆਇਆ ਇੱਕ ਪੈਨ ਲਾਈਨਰ। ਤੇ ਨਾਲ ਹੀ ਮੈਂ ਲੈ ਕੇ ਆਈ ਦੋ ਇਹ ਨੇਲ ਪੇਂਟ, ਇੱਕ ਰੈੱਡ ਆ, ਇੱਕ ਥੋੜ੍ਹਾ ਜਿਹਾ ਮਹਿਰੂਨ ਮਜੰਟਾ ਜਿਹਾ ਸ਼ੇਡ ਦਾ। ਇੱਕ ਇਹ ਲੈ ਕੇ ਆਏ ਹਾਂ ਲਿਪਸਟਿਕ, ਇਹਦਾ ਸ਼ੇਡ ਆਹ ਵਾਲਾ ਗਾ, ਆਹ ਵਾਲਾ ਸ਼ੇਡ ਆ ਇਹਦਾ, ਲਾਈਟ ਜਿਹਾ ਨਿਊਡ ਜਿਹਾ ਸ਼ੇਡ ਹੈਗਾ ਇਹਦਾ। ਇਹ ਲੈ ਕੇ ਮੈਂ ਸਾਰਾ ਸਮਾਨ ਆਪਦੇ ਸਲੂਨ ਦੇ ਲਈ ਨਵਾਂ, ਕੁਛ ਮੇਰੇ ਕੋਲ ਪਹਿਲਾਂ ਹੈਗਾ ਗਾ, ਬਸ ਇਹ ਕੁਛ ਕੁ ਜਿਹੜਾ ਨਹੀਂ ਸੀਗਾ ਜਾਂ ਕੁਛ ਜਿਹੜਾ ਖਤਮ ਹੋਇਆ ਹੋਇਆ ਸੀ, ਬਸ ਉਹ ਚੀਜ਼ ਲੈ ਕੇ ਆਇਆਂਗੇ। ਤਕਰੀਬਨ ਇਹ ਸਾਰਾ ਤੇ ਜਿਹੜੀ ਮੈਂ ਸ਼ੋਪਿੰਗ ਕਰਕੇ ਲੈ ਕੇ ਆਈ, ਤੁਹਾਨੂੰ ਮੈਂ ਸ਼ੇਅਰ ਕਰਤੀ ਤੁਹਾਡੇ ਨਾਲ। ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਿਓ ਆਪਣੀਆਂ ਵੀਡੀਓਜ਼। Thank you ਜੀ, ਸਤਿ ਸ਼੍ਰੀ ਅਕਾਲ।
ਬਣਾ ਲਾ ਮੈਂ ਕੋਈ ਉਹ ਲੱਭ ਲਾ ਕੋਈ।
26 फरवरी से 1 मार्च दोपहर 12 बजे कलर्स सिनेप्लेक्स बॉलीवुड पर।